ਹਾਂਜੀ ਪ੍ਰਧਾਨ ਜੀ, ਕੀ ਤਿਆਰੀ ਹੈ ਜੀ ਆਪਣੀ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਗਰੂਰ ਬਲਾਕ ਦਾ ਪਿੰਡ ਲੱਡੀ ਦੇ ਵਿੱਚੋਂ ਅੱਜ ਅਸੀਂ ਪਹਿਲਾਂ ਦਿਨ ਦੇ ਵਿੱਚ ਬਲਾਕ ਦੀ ਮੀਟਿੰਗ ਕੀਤੀ ਤੇ ਹੁਣ ਅਸੀਂ ਪਿੰਡ ਨਗਰ ਦੀ ਮੀਟਿੰਗ ਕੀਤੀ ਆ, ਜਿਹੜੀ ਭਗਤ ਸਿੰਘ ਵਾਲੀ 23 ਤਰੀਕ ਨੂੰ ਸ਼ਹੀਦੀ ਦਿਹਾੜਾ ਮਨਾਉਣਾ ਸੁਨਾਮ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਉਹਦੀ ਤਿਆਰੀ ਤੋਂ ਅਸੀਂ ਪਿੰਡ ਦੇ ਸਾਰੇ ਨਗਰ ਦੇ ਸਾਡੀਆਂ ਮਾਵਾਂ ਭੈਣਾਂ ਨੂੰ ਤੇ ਨੌਜਵਾਨਾਂ ਨੂੰ ਜਿਹੜੇ ਸੁਨੇਹੇ ਲਾਉਣੇ ਨੇ ਉਹਦੇ ਵਾਸਤੇ, ਤੇ ਇੱਕ ਜਿਹੜੀ 26 ਤਰੀਕ ਨੂੰ ਚੰਡੀਗੜ੍ਹ ਨੂੰ ਜਾਣਾ, ਜਿਹੜਾ ਕਿ ਸਰਕਾਰ ਨੇ ਆਪਣੇ 19 ਤਰੀਕ ਨੂੰ ਮੋਰਚਿਆਂ ਨੂੰ ਪੱਟਿਆ, ਉਹਦੀ ਵੀ ਸਖਤ ਨਿੰਦਿਆ ਕਰਦੇ ਹਾਂ ਅਸੀਂ। ਤੇ ਉਹਦੀ ਤਿਆਰੀ ਵਜੋਂ ਜਿਹੜਾ ਭਗਵੰਤ ਮਾਨ ਨੇ ਪਹਿਲਾਂ 5 ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾਣਾ ਸੀ, ਉਹ ਲੱਗਿਆ ਵੀ ਅਸੀਂ ਪਤਾ ਨਹੀਂ ਸਰਕਾਰਾਂ ਕਿਵੇਂ ਲੋਕਾਂ ਨੂੰ ਨੱਪ ਲੈਣਗੀਆਂ। ਆਹ ਲੋਕ ਨੇ, ਜਿਉਂ ਸਪਰਿੰਗ ਵਾਂਗੂ ਦੱਬੋਗੇ, ਉਵੇਂ ਵੱਧ ਚੜ੍ਹ ਕੇ ਆਹ ਬਾਹਰ ਲੋਕ ਆਉਣਗੇ ਘਰਾਂ ਦੇ ਵਿੱਚੋਂ। ਅੱਜ ਅਸੀਂ ਆਹ ਸੱਦਾ ਲਾਉਣ ਚੱਲੇ ਹਾਂ ਜਿਹੜਾ 23 ਤਰੀਕ ਵਾਲੇ ਤੇ। ਤੁਸੀਂ ਦੇਖ ਸਕਦੇ ਹੋ ਲੋਕ ਤੇ ਅਨਾਊਂਸਮੈਂਟ ਤੇ ਇਕੱਠੇ ਹੋਏ ਨੇ। ਤੇ ਅਸੀਂ ਲੋਕਾਂ ਨੂੰ ਵੀ ਕਹਿਣੇ ਆ ਵੀ ਇਹ ਡਰਨ ਦੀ ਲੋੜ ਨਹੀਂ ਭਰਾਵੋ, ਤੇ ਲੋਕ ਇਕੱਠੇ ਹੋ ਕੇ ਬਾਹਰ ਘਰਾਂ ਚੋਂ ਨਿਕਲੋ। 23 ਤਰੀਕ ਵਾਲੇ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਬਸੰਤੀ ਚੁੰਨੀਆਂ ਤੇ ਸਾਡੇ ਭਰਾਵਾਂ ਨੂੰ ਕਹਿੰਦੇ ਆ ਪੱਗਾਂ, ਤੇ ਨੌਜਵਾਨ ਕਲੱਬਾਂ ਵਾਲਿਆਂ ਨੂੰ ਵੀ ਬੇਨਤੀ ਆ ਸਾਡੀ ਵੀ ਜਿਹੜਾ ਭਗਤ ਸਿੰਘ ਆ, ਉਹ 23 ਸਾਲ ਦੀ ਉਮਰ ਦੇ ਵਿੱਚ ਸਾਡੇ ਲੋਕਾਂ ਲਈ ਸ਼ਹੀਦੀ ਦੇ ਗਿਆ ਸੀ ਤੇ ਅੱਜ ਵੀ ਉਹ 23 ਸਾਲ ਦਾ ਹੀ ਆ। ਇਹਦੇ ਲਈ ਵੱਧ ਚੜ੍ਹ ਕੇ ਆਪਾਂ ਨੇ ਸੁਨਾਮ ਜਾਣਾ ਤੇ ਜਿਹੜੀ ਗਿਣਤੀ ਆ ਉਹਨੂੰ ਅਸੀਂ ਪਿੰਡਾਂ ਦੇ ਵਿੱਚੋਂ ਵੱਧ ਚੜ੍ਹ ਕੇ ਸੁਨਾਮ ਲੈ ਕੇ ਜਾਣਾ ਤੇ ਦੁੱਧ ਝੰਡੇ ਤੇ ਬਸੰਤੀ ਚੁੰਨੀਆਂ ਪੱਗਾਂ ਲੈ ਕੇ ਤੇ ਉੱਥੇ ਹਾਜ਼ਰ ਹੋਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।